ਗੁੜ ਤੇ ਕੇਸਰ ਵਾਲਾ ਇਹ ਸਪੈਸ਼ਲ ਔਲੇ ਦਾ ਮੁਰੱਬਾ ਜਿਹੜਾ ਆਪਾਂ ਘਰ 'ਚ ਤਿਆਰ ਕਰਦੇ ਹਾਂ, ਨਾਲ ਇਹ ਲਸਣ ਅਦਰਕ ਦਾ ਅਚਾਰ ਜਿਹੜਾ ਕਿ ਹੱਡੀਆਂ ਨੂੰ ਮਜ਼ਬੂਤੀ ਦਿੰਦਾ। ਤੇ ਇਹ ਮਿਕਸ ਅਚਾਰ ਹੈਗਾ ਜੀ, ਖੱਟਾ ਮਿੱਠਾ ਔਲੇ ਦਾ ਅਚਾਰ, ਭਰਵਾਂ ਮਿਰਚਾਂ ਦਾ ਅਚਾਰ, ਕਟਹਲ ਦਾ ਅਚਾਰ, ਯਾਨੀ ਕਿ ਹਰ ਕਿਸਮ ਦਾ ਅਚਾਰ ਆਪਣੇ ਕੋਲ ਮਿਲ ਜਾਂਦਾ ਵਾ। ਤੇ ਨਾਲ ਆਪਾਂ ਸਪੈਸ਼ਲ ਤਿਆਰ ਕਰਦੇ ਜੀ ਕਰੇਲੇ ਦਾ ਅਚਾਰ, ਜਿਹੜਾ ਕਿ ਸਰੀਰ ਨੂੰ ਤੰਦਰੁਸਤੀ ਦਿੰਦਾ, ਬਹੁਤ ਹੀ ਜ਼ਿਆਦਾ ਟੇਸਟੀ ਵੀ ਹੁੰਦਾ ਵਾ। ਜਿੰਨੇ ਇਹ ਨਹੀਂ ਖਾਦਾ, ਕੋਈ ਅਚਾਰ ਨਹੀਂ ਖਾਦਾ ਸਮਝ ਲਓ। ਤੇ ਨਾਲ ਆਪਾਂ ਮਿਕਸ ਜਿਹੜੇ ਅਨਾਜ ਹੁੰਦੇ ਉਹਨਾਂ ਦਾ ਆਟਾ ਵੀ ਤਿਆਰ ਕਰੀਦਾ ਵਾ। ਤੇ ਨਾਲ ਇਹ Sarbloh ਦੇ ਬਰਤਨ ਪੂਰੇ ਪਿਓਰ ਲੋਹੇ ਦੇ, ਤੇ ਨਾਲ ਇਹ ਹੈਗੀ ਜੀ ਮਿੱਟੀ ਦੀ ਤੌੜੀ ਜਿਹੜੀ ਕਿ ਗੈਸ ਤੇ ਵੀ ਚੱਲ ਜਾਂਦੀ ਹੈ। ਇਹ ਬਹੁਤ ਭੈਣਾਂ ਆਪਣੇ ਕੋਲ ਡਿਮਾਂਡ ਕਰਦੀਆਂ ਸੀ, ਇਹ ਆਪਾਂ ਘਰੇ ਭੇਜ ਸਕਦੇ ਹਾਂ। ਅੱਗੇ ਹੈਗਾ ਜੀ ਇੰਡਕਸ਼ਨ ਚੁੱਲ੍ਹਾ, ਇਹਦੇ ਉੱਤੇ ਤੁਸੀਂ ਖਾਣਾ ਤਿਆਰ ਕਰ ਸਕਦੇ ਹੋ ਹਰ ਇੱਕ ਭਾਂਡੇ ਦੇ ਵਿੱਚ, ਕੋਈ ਵੀ ਸਪੈਸ਼ਲ ਭਾਂਡਾ ਲੈਣ ਦੀ ਜ਼ਰੂਰਤ ਨਹੀਂ ਹੈ। ਤੇ ਬਿਜਲੀ ਦਾ ਖਰਚਾ ਇਹਦਾ ਹੈਗਾ ਜੀ ਇੱਕ ਬਲਬ ਜਿੰਨਾ, ਇੱਕ ਬਲਬ ਜਿੰਨੇ ਖਰਚੇ ਤੇ ਤੁਸੀਂ ਆਪਣਾ ਜਿਹੜਾ ਖਾਣਾ ਪਾਣੀ ਤਿਆਰ ਕਰ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਘਰੇ ਬੈਠੇ ਕਿੱਦਾਂ ਮੰਗਾ ਸਕਦੇ ਹੋ, ਅੱਗੇ ਵੀਡੀਓ 'ਚ ਜਾਣਕਾਰੀ ਲਓ ਜੀ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਆਸਾ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਦੱਸਣ ਲੱਗੇ ਆ ਵੀ ਕਿਹੜੇ ਕਿਹੜੇ ਅਚਾਰ ਆਪਣੇ ਕੋਲ, ਕਿਉਂਕਿ ਕਈ ਭੈਣ ਭਰਾ ਨਾ ਜਿਵੇਂ ਇੱਕ ਸ਼ਾਰਟ ਵੇਖ ਲੈਂਦੇ ਨੇ ਜਾਂ ਇੰਸਟਾਗ੍ਰਾਮ ਤੋਂ ਮੇਰੀ ਵੀਡੀਓ ਦੇਖਦੇ ਨੇ ਵੀ ਆਪਾਂ ਜਿਵੇਂ ਲਸਣ ਦੇ ਅਚਾਰ ਦੀ ਪਾਈ ਆ, ਫਿਰ ਆਪਾਂ ਨੂੰ ਪੁੱਛਦੇ ਨੇ ਕਿ ਮੈਡਮ ਹੋਰ ਕਿਹੜਾ ਕਿਹੜਾ ਅਚਾਰ ਆ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਜਿਹੜੇ ਜਿਹੜੇ ਇਸ ਟਾਈਮ ਮੇਰੇ ਕੋਲ ਤਿਆਰ ਨੇ ਅਚਾਰ, ਵੀ ਆਪਾਂ ਹਰ ਕਿਸਮ ਦਾ ਵੈਸੇ ਅਚਾਰ ਬਣਾ ਲੈਂਦੇ ਆ, ਚਾਹੇ ਭਰਵਾਂ ਨਿੰਬੂ ਹੋਵੇ, ਸੀਜ਼ਨਲ ਕੋਈ ਵੀ ਅਚਾਰ ਤੁਸੀਂ ਸਾਡੇ ਕੋਲ ਲੈ ਸਕਦੇ ਹੋ। ਜਿਹੜਾ ਅੰਬ ਦਾ ਅਚਾਰ ਆ, ਜਿੰਨਾ ਮੇਰੇ ਕੋਲ ਹੈਗਾ ਸੀ ਆਪਾਂ ਸਾਰੇ ਭੈਣ ਭਰਾਵਾਂ ਨੂੰ ਦੇਤਾ, ਹੁਣ ਥੋੜਾ ਜਿਹਾ ਹੈਗਾ, ਜੇ ਕਿਸੇ ਦਾ ਆਰਡਰ ਆਇਆ ਤਾਂ ਉਹ ਆਪਾਂ ਭੇਜ ਦਾਂਗੇ। ਐਰਕੀ ਆਪਾਂ ਗਰਮੀਆਂ ਦੇ ਵਿੱਚ ਪਹਿਲਾਂ ਹੀ ਅੰਬ ਦੇ ਅਚਾਰ ਦੀ ਜਿਹੜੀ ਵੀਡੀਓ ਪਾ ਦਾਂਗੇ। ਜਿੰਨੇ ਕਿਸੇ ਭੈਣ ਭਰਾ ਨੇ ਘਰੇ ਬਣਾਉਣਾ ਘਰੇ ਬਣਾ ਸਕਦੇ ਹੋ, ਜਿੰਨੇ ਸਾਨੂੰ ਆਰਡਰ ਦੇਣਾ ਉਹ ਸਾਨੂੰ ਤੁਸੀਂ ਆਰਡਰ ਵੀ ਦੇ ਸਕਦੇ ਹੋ। ਤੇ ਤੁਹਾਨੂੰ ਪਤਾ ਅੰਬ ਦਾ ਸੀਜ਼ਨ ਓਨਾ ਕੁ ਹੁੰਦਾ ਵਾ, ਫਿਰ ਆਪਾਂ ਉਸ ਹਿਸਾਬ ਨਾਲ ਆਪਣਾ ਜਿਹੜਾ ਸਾਰਾ ਅਚਾਰ ਤਿਆਰ ਕਰ ਲਾਂਗੇ। ਅਚਾਰ ਜਿਹੜਾ ਆਪਾਂ ਘਰੇਲੂ ਤਰੀਕੇ ਨਾਲ ਤਿਆਰ ਕਰਦੇ ਹਾਂ, ਕੋਈ ਵੀ ਅਚਾਰ ਆ ਉਹਦੇ ਵਿੱਚ ਆਪਾਂ ਕੋਈ ਵੀ ਕੈਮੀਕਲ, ਕੋਈ ਬਜ਼ਾਰੀ ਇਹੋ ਜਿਹੀ ਚੀਜ਼ ਨਹੀਂ ਪਾਉਂਦੇ ਜਿਹੜੀ ਤੁਹਾਡੇ ਸਿਹਤ ਲਈ ਹਾਨੀਕਾਰਕ ਹੋਵੇ। ਅਸੀਂ ਉਹਨਾਂ ਨਾਲ ਹੀ ਅਚਾਰ ਤਿਆਰ ਕਰਦੇ ਹਾਂ ਜਿੰਨਾ ਜਿੰਨਾ ਸਾਨੂੰ ਆਰਡਰ ਆਉਂਦਾ ਵਾ, ਕਿਉਂਕਿ ਜੇ ਆਪਾਂ ਵੱਡੇ ਡਰਮ ਅਚਾਰ ਦੇ ਤਿਆਰ ਕਰਕੇ ਰੱਖਾਂਗੇ ਨਾ, ਉਹਦੇ ਵਿੱਚ ਆਪਾਂ ਨੂੰ ਕੈਮੀਕਲ ਕੋਈ ਪਾਉਣ ਦੀ ਜ਼ਰੂਰਤ ਪਊਗੀ। ਆਪਾਂ ਇਹਦੇ ਵਿੱਚ ਸਿਰਫ ਓਨਲੀ ਪਲੇਨ ਜਿਹੜਾ ਸਿਰਕਾ ਹੁੰਦਾ ਵਾ, ਜਿਹੜਾ ਕਿ ਆਪਣੇ ਖਾਣਿਆਂ ਦੇ ਵਿੱਚ ਆਮ ਇਸਤੇਮਾਲ ਕੀਤਾ ਜਾਂਦਾ, ਵਿਨੇਗਰ ਜਿਹਨੂੰ ਬੋਲਿਆ ਜਾਂਦਾ, ਉਹਦਾ ਆਪਾਂ ਇਸਤੇਮਾਲ ਕਰਦੇ ਹਾਂ। ਤੇ ਅਚਾਰ ਆਪਾਂ ਕਿਹੜੇ ਕਿਹੜੇ ਤਿਆਰ ਕੀਤੇ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਦਿਖਾਉਣ ਦੇ ਨਾਲ ਨਾਲ ਆਪਾਂ ਹਰ ਇੱਕ ਅਚਾਰ ਦੀ ਜਿਹੜੀ ਵੀਡੀਓ ਚੈਨਲ ਆਪਣੇ ਤੇ ਤਿਆਰ ਕਰਕੇ ਪਾਈ ਆ। ਕਈ ਭੈਣ ਭਰਾਵਾਂ ਨੂੰ ਪਤਾ ਨਹੀਂ ਲੱਗਦਾ ਕਿ ਚੈਨਲ ਕਿਹੜਾ ਵਾ, ਜਿਹੜੇ ਇੰਸਟਾਗ੍ਰਾਮ ਤੋਂ ਖਾਸ ਕਰਕੇ ਆਉਂਦੇ ਨੇ। ਤੇ ਆਪਾਂ ਤੁਹਾਨੂੰ ਬਾਰ-ਬਾਰ ਦੱਸਦੇ ਹਾਂ ਕਿ Rupblogger channel ਤੇ ਆਪਣੀ ਫੁੱਲ ਵੀਡੀਓ ਵਾ, ਚਾਹੇ ਉਹ ਲਸਣ ਦਾ ਅਚਾਰ ਹੋਵੇ, ਅਦਰਕ ਦਾ ਅਚਾਰ ਹੋਵੇ, ਕਰੇਲੇ ਦਾ ਅਚਾਰ ਹੋਵੇ, ਚਾਹੇ ਮਿਕਸ ਅਚਾਰ, ਚਾਹੇ ਭਰਵਾਂ ਮਿਰਚ, ਸਾਰੇ ਆਪਾਂ ਜਿਹੜੇ ਅਚਾਰਾਂ ਦੀ ਵੀਡੀਓ ਚੈਨਲ ਤੇ ਤਿਆਰ ਕਰਕੇ ਪਾਈ ਆ। ਬਾਕੀ ਇਹਨਾਂ ਅਚਾਰਾਂ ਦੇ ਵਿੱਚ ਆਪਾਂ ਜਿਹੜੇ ਸਾਫ਼ ਸੁਥਰੇ ਦੇਸੀ ਮਸਾਲੇ ਜਿਹੜੇ ਆਪਣੇ ਹੁੰਦੇ ਆ, ਉਹ ਆਪਾਂ ਇਹਨਾਂ ਦੇ ਵਿੱਚ ਇਸਤੇਮਾਲ ਕਰਦੇ ਆ। ਦੂਜੀ ਗੱਲ ਆ ਕਿ ਮੇਨ ਚੀਜ਼ ਜਿਹੜੀ ਇਹਦੀ ਹੁੰਦੀ ਆ ਅਚਾਰ ਦੀ, ਉਹ ਹੁੰਦਾ ਸਰੋਂ ਦਾ ਤੇਲ।
ਉਹ ਸ਼ੁੱਧ ਜਿਹੜਾ ਕੱਚੀ ਘਾਣੀ ਦਾ ਜਿਹੜਾ ਤੇਲ ਆਮ ਤੁਸੀਂ ਬੋਤਲਾਂ ਤੇ ਵੇਖਦੇ ਹੋ ਨਾ ਲਿਖਿਆ ਹੁੰਦਾ, ਉਹ ਓਨਾ ਸ਼ੁੱਧ ਨਹੀਂ ਹੁੰਦਾ। ਆਪਾਂ ਕੋਹਲੂ ਤੋਂ ਲਿਆ ਕੇ ਸ਼ੁੱਧ ਤੇਲ ਇਹਦਾ ਇਸਤੇਮਾਲ ਕਰਦੇ ਹਾਂ ਅਚਾਰ ਦੇ ਵਿੱਚ। ਉਹ ਜਿਹੜਾ ਤੇਲ ਹੁੰਦਾ ਨਾ, ਉਹ ਆਪਣੇ ਆਪ ਦੇ ਵਿੱਚ ਇੰਨਾ ਗੁਣਕਾਰੀ ਹੁੰਦਾ ਕਿ ਅਚਾਰ ਨੂੰ ਖਰਾਬ ਹੀ ਨਹੀਂ ਹੋਣ ਦਿੰਦਾ। ਸੋ ਕੋਈ ਵੀ ਕੈਮੀਕਲ ਆਪਾਂ ਨੂੰ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਉਹਦੇ ਵਿੱਚ। ਸੋ ਆਪਣੇ ਕੋਲ ਕਿਹੜੇ ਕਿਹੜੇ ਅਚਾਰ ਤਿਆਰ ਨੇ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਅਚਾਰਾਂ ਦੇ ਰੇਟ ਜਿਹੜੇ ਆ ਉਹ ਵੱਖਰੇ ਵੱਖਰੇ ਨੇ, ਸਾਰੇ ਅਚਾਰਾਂ ਦਾ ਇੱਕੋ ਰੇਟ ਨਹੀਂ ਹੈਗਾ। ਕੋਈ ਵੀ ਅਚਾਰ ਤੁਸੀਂ ਸਾਡੇ ਕੋਲ ਮੰਗਵਾਉਣਾ ਹੋਵੇ ਤੇ ਆਰਡਰ ਦੇ ਕੇ ਸਾਨੂੰ ਉਹ ਅਚਾਰ ਸਾਡੇ ਤੋਂ ਮੰਗਾ ਸਕਦੇ ਹੋ, ਤੇ ਜੇ ਕੋਈ ਵੱਖਰਾ ਅਚਾਰ ਬਣਵਾਉਣਾ ਹੋਵੇ ਤਾਂ ਉਹ ਵੀ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਸੋ ਕਈ ਭੈਣ ਭਰਾ ਜਿਹੜੇ ਫੋਨ ਕਰਦੇ ਨੇ, ਕਹਿ ਦਿੰਦੇ ਨੇ ਕਿ ਮੈਡਮ ਅਚਾਰ ਮਹਿੰਗਾ। ਤੁਸੀਂ ਅਚਾਰ ਦੀ ਜਿਹੜਾ ਲਸਣ ਦਾ ਅਚਾਰ ਤੁਸੀਂ ਮੰਗਦੇ ਹੋ, ਉਹਦੀ ਕੀਮਤ ਦੇਖੋ ਜੀ, ਚਾਰ ਸੌ ਰੁਪਇਆ ਤੇ ਜਿਹੜਾ ਲਸਣ ਦੀ ਕੀਮਤ ਹੀ ਆ। ਕਿਲੋ ਆਪਾਂ ਲਸਣ ਲਿਆਉਂਦੇ, ਉਹਦੇ ਵਿੱਚ ਆਪਾਂ ਨੂੰ ਸੱਤ ਸੌ ਗ੍ਰਾਮ ਸਾਰਾ ਲਸਣ ਮਿਲਦਾ ਵਾ। ਪੰਜ ਸੌ ਦਾ ਤੇ ਆਪਾਂ ਉਹਦੇ ਵਿੱਚ ਇੱਕ ਕਿਲੋ ਅਚਾਰ ਦੇ ਵਿੱਚ ਲਸਣ ਹੀ ਲਾ ਚੁੱਕੇ ਹੁੰਨੇ ਆ। ਬਾਕੀ ਜਿਹੜਾ ਕੋਰੀਅਰ ਚਾਰਜ ਉਹ ਸਾਡਾ, ਮਿਹਨਤ ਜਿਹੜੀ ਉਹ ਸਾਡੀ। ਇੱਕ ਪਾਈਆ ਲਸਣ ਛਿੱਲਣਾ ਹੁੰਦਾ ਨਾ ਤੇ ਆਪਾਂ ਤਿੰਨ ਚਾਰ ਜਾਣੇ ਬਹਿੰਦੇ ਆ ਵੀ ਆਪਾਂ ਬਈ ਲਸਣ ਛਿੱਲਣਾ ਵਾ। ਚਾਹੇ ਇੱਕ ਗੰਢੀ ਛਿੱਲਣੀ ਹੋਵੇ ਤਾਂ ਵੀ ਬੀਬੀਆਂ ਮੇਰੇ ਵਰਗੀਆਂ ਨੂੰ ਰੋਣ ਪਿਆ ਹੁੰਦਾ ਕਿ ਅਸੀਂ ਸਬਜ਼ੀ ਦੇ ਵਿੱਚ ਲਸਣ ਪਾਉਣਾ, ਪਹਿਲਾਂ ਹੀ ਛਿੱਲ ਲਈਏ। ਤੇ ਆਪਾਂ ਦੇਖੋ ਕਿੰਨਾ ਲਸਣ ਛਿੱਲਣਾ ਹੁੰਦਾ ਵਾ। ਕੋਈ ਆਪਾਂ ਬਾਹਰਲਾ ਬੰਦਾ ਨਹੀਂ ਲਾਇਆ। ਜਿੰਨੇ ਵੀ ਅਚਾਰ ਤਿਆਰ ਕਰਦੀ ਆ, ਮੈਂ ਖੁਦ ਆਪਣੇ ਹੱਥੀਂ ਤਿਆਰ ਕਰਦੀ ਆ। ਕੋਈ ਵੀ ਆਪਾਂ ਹੈਲਪ ਵਾਲਾ ਨਹੀਂ ਲਾਇਆ ਕੋਈ ਕੁਛ। ਕਿਉਂ ਇਸ ਕਰਕੇ ਨਹੀਂ ਲਾਇਆ ਕਿ ਜਿਹੜਾ ਟੇਸਟ ਮੈਂ ਆਪਣੇ ਅਚਾਰਾਂ ਦਾ ਬਣਾ ਰਹੀ ਆ, ਪਤਾ ਨਹੀਂ ਉਹੋ ਜਿਹਾ ਟੇਸਟ ਅਗਲੇ ਤੋਂ ਬਣੇ ਕਿ ਨਾ ਬਣੇ, ਤੁਹਾਨੂੰ ਪਸੰਦ ਆਵੇ ਕਿ ਨਾ ਆਵੇ। ਕਿਉਂਕਿ ਅਜੇ ਤੱਕ ਮੈਨੂੰ ਭੈਣ ਭਰਾਵਾਂ ਨੇ ਬਹੁਤ ਹੀ ਪਿਆਰਾ ਹੁੰਗਾਰਾ ਦਿੱਤਾ, ਬਹੁਤ ਹੀ ਮੇਰਾ ਸਾਥ ਦਿੱਤਾ ਕਿ ਸਾਰਿਆਂ ਨੂੰ ਹੀ ਇਹ ਜਿਹੜਾ ਅਚਾਰ ਆ ਟੇਸਟੀ ਲੱਗਾ, ਤੇ ਬਹੁਤ ਹੀ ਮੈਨੂੰ ਇਸ ਚੀਜ਼ ਦੀ ਖੁਸ਼ੀ ਹੁੰਦੀ ਹੈ ਕਿ ਮੇਰੇ ਹੱਥਾਂ ਦਾ ਬਣਿਆ ਤੁਸੀਂ ਅਚਾਰ ਖਾ ਰਹੇ ਹੋ। ਦੁਬਾਰਾ ਦੁਬਾਰਾ ਆਰਡਰ ਆ ਰਹੇ ਨੇ। ਜਿਨ੍ਹਾਂ ਨੇ ਇੱਕ ਇੱਕ ਕਿਲੋ ਖਾਧਾ ਅਚਾਰ, ਹੁਣ ਤਿੰਨ ਤਿੰਨ ਚਾਰ ਚਾਰ ਕਿਲੋ ਆਰਡਰ ਆ ਰਿਹਾ। ਤੇ ਵੱਖਰੀ ਵੱਖਰੀ ਆਪਾਂ ਹਰ ਇੱਕ ਭੈਣ ਦੀ ਜਿਹੜੀ ਆ ਚਾਹੇ ਵੀਰ ਦੀ ਆ, ਆਪਾਂ ਉਹਦੇ ਲੋੜ ਮੁਤਾਬਕ ਅਚਾਰ ਤਿਆਰ ਕਰਦੇ ਆ। ਜੇ ਕਿਸੇ ਨੇ ਅਦਰਕ ਕੱਲੇ ਦਾ ਲੈਣਾ ਤੇ ਕੱਲੇ ਅਦਰਕ ਦਾ ਮਿਲੂਗਾ, ਜੇ ਲਸਣ ਵਿੱਚ ਪਾਉਣਾ ਉਹ ਵੀ ਮਿਲੂਗਾ ਆਪਣੇ ਕੋਲ ਅਚਾਰ। ਕਈ ਹੁਣ ਮਿਕਸ ਅਚਾਰ ਹੀ ਆ ਜਿਹੜਾ, ਕਿਸੇ ਵੀ ਤੁਸੀਂ ਦੁਕਾਨ ਤੇ ਜਾਓ ਨਾ, ਤੁਹਾਨੂੰ ਮਿਕਸ ਉਹਨਾਂ ਕਹਿਣਾ ਜੀ ਨਹੀਂ ਜੀ ਸਾਡੇ ਕੋਲ ਮਿਕਸ ਤਿਆਰ ਆ। ਆਪਾਂ ਅਗਲੇ ਦੇ ਆਰਡਰ ਤੇ ਤਿਆਰ ਕਰਦੇ ਆ। ਕਿਸੇ ਨੇ ਵਿੱਚ ਹਰੀ ਮਿਰਚ ਨਹੀਂ ਪਾਉਣੀ, ਕਿਸੇ ਨੇ ਗੋਭੀ ਨਹੀਂ ਪਾਉਣੀ, ਕਿਸੇ ਨੇ ਮੂਲੀ ਨਹੀਂ ਪਾਉਣੀ, ਜਿੱਦਾਂ ਵੀ ਕਿਸੇ ਦਾ ਅਚਾਰ ਹੁੰਦਾ ਉਦਾਂ ਹੀ ਆਪਾਂ ਤਿਆਰ ਕਰਦੇ ਆ। ਸੋ ਅਚਾਰਾਂ ਸਾਰਿਆਂ ਦੇ ਨਾਲ ਨਾਲ ਆਪਣੇ ਕੋਲ ਹੈਗਾ ਜੀ ਮੇਨ ਚੀਜ਼ ਜਿਹੜੀ ਆਪਣੀਆਂ ਸਾਰੀਆਂ ਰੈਸਪੀਆਂ ਦੀ ਜਾਨ, ਉਹ ਹੈਗਾ ਜੀ ਔਲੇ ਦਾ ਮੁਰੱਬਾ, ਜਿਹੜਾ ਕਿ ਆਪਣੇ ਸਰੀਰ ਨੂੰ ਬਹੁਤ ਹੀ ਤੰਦਰੁਸਤ ਕਰਦਾ। ਬਹੁਤ ਹੀ ਫਾਇਦੇ ਹੁੰਦੇ ਆ ਔਲੇ ਖਾਣ ਦੇ, ਜਿਵੇਂ ਕਿ ਸਿਆਣੇ ਕਹਿੰਦੇ ਆ। ਤੇ ਇਹ ਆਪਾਂ ਕਰਦੇ ਆ ਜੀ ਗੁੜ ਦੇ ਵਿੱਚ ਤਿਆਰ। ਤੁਸੀਂ ਆਮ ਬਾਜ਼ਾਰਾਂ ਦੇ ਵਿੱਚ ਔਲੇ ਦਾ ਮੁਰੱਬਾ ਲੈਂਦੇ ਹੋ, ਉਹ ਖੰਡ ਦੇ ਵਿੱਚ ਤਿਆਰ ਕੀਤਾ ਜਾਂਦਾ। ਇਹ ਆਪਾਂ ਗੁੜ ਦੇ ਵਿੱਚ ਤਿਆਰ ਕਰਦੇ ਆ ਤੇ ਨਾਲ ਸਪੈਸ਼ਲ ਇਹਦੀ ਹੋਰ ਤਾਕਤ, ਇਹਦੇ ਹੋਰ ਫਾਇਦੇ ਵਧਾਉਣ ਵਾਸਤੇ ਆਪਾਂ ਇਹਦੇ ਵਿੱਚ ਇਸਤੇਮਾਲ ਕਰਦੇ ਆ ਕੇਸਰ ਦਾ। ਕੇਸਰ ਵਾਲਾ ਗੁੜ ਵਾਲਾ ਔਲੇ ਦਾ ਮੁਰੱਬਾ ਆਪਣੇ ਕੋਲ ਤੁਹਾਨੂੰ ਮਿਲ ਸਕਦਾ। ਸੋ ਸੌਰੀ ਜੀ, ਮੈਨੂੰ ਫੋਨ ਆ ਗਿਆ ਵਿੱਚ, ਕਿਉਂਕਿ ਕੋਈ ਵੀ ਭੈਣ ਭਰਾ ਏਦਾਂ ਬਾਰ-ਬਾਰ ਵਿੱਚ ਫੋਨ ਕਰਦੇ, ਉਹ ਇਸੇ ਕਰਕੇ ਕਿ ਉਹਨਾਂ ਆਰਡਰ ਦੇਣਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਜੀ, ਇਹ ਸਾਡੇ ਕੋਲ ਹੀ ਮਿਲਣੀ ਹੈ ਜੀ।
ਜੀ। ਇਹ ਤੁਸੀਂ ਆਪਣੇ WhatsApp ਦੇ ਵਿੱਚ ਜਾ ਕੇ ਤੁਸੀਂ ਜਿਹੜੀ ਵੀ ਚੀਜ਼ ਮੰਗਾਉਣੀ ਆ, ਜਿੰਨੀ ਮੰਗਾਉਣੀ ਆ, ਉਹਦੀ ਕੁਆਂਟੀਟੀ ਦੱਸ ਦਿਓ। ਲਿਆਓ ਜੀ, ਆਪਾਂ ਤੁਹਾਡੇ ਬੇਟੇ ਨਾਲ ਗੱਲ ਕਰ ਲੈਂਦੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬੇਟਾ, ਤੁਸੀਂ ਪਤਾ ਕੀ ਕਰਨਾ, ਤੁਸੀਂ WhatsApp ਦੇ ਵਿੱਚ ਜਾ ਕੇ, ਇਸ ਨੰਬਰ ਦੇ WhatsApp ਦੇ ਵਿੱਚ ਜਾ ਕੇ ਤੁਸੀਂ ਉੱਥੇ ਆਰਡਰ ਆਪਣਾ ਸੈਂਡ ਕਰਨਾ ਹੈ ਕਿ ਸਾਨੂੰ ਇੰਨੇ ਕਿਲੋ ਆਹ ਵਾਲੀ ਚੀਜ਼ ਚਾਹੀਦੀ ਹੈ। ਫਿਰ ਆਪਣਾ ਫੁੱਲ ਐਡਰੈਸ ਸੈਂਡ ਕਰਨਾ। ਤੁਸੀਂ WhatsApp ਦੀ ਡੀਪੀ ਜਿਹੜੀ ਹੈ, ਉਹ ਸਕੈਨਰ ਮੇਰਾ ਲੱਗਾ, ਉਹਦੇ ਵਿੱਚ ਤੁਸੀਂ ਪੇਮੈਂਟ ਪਾ ਕੇ ਸਕਰੀਨਸ਼ਾਟ ਮੈਨੂੰ ਸੈਂਡ ਕਰ ਦੇਣਾ ਤੇ ਫਿਰ ਆਪਾਂ ਤੁਹਾਡਾ ਕੱਲ ਨੂੰ ਆਰਡਰ ਕਰ ਦਾਂਗੇ। ਠੀਕ ਹੈ ਜੀ, ਓਕੇ। ਤੇ ਸੋ ਆਪਣਾ ਜਿਹੜਾ ਇਹ ਫੋਨ ਵਿੱਚ ਆ ਗਿਆ ਸੀ, ਉਹਦੇ ਵਾਸਤੇ ਆਪਾਂ ਸੌਰੀ ਮੰਗਦੇ ਹਾਂ ਤੁਹਾਡੇ ਤੋਂ। ਬਾਕੀ ਇਹ ਫੋਨ ਸੁਣਨ ਦਾ ਕਾਰਨ ਮੇਰਾ ਇਹ ਸੀਗਾ ਵੀ ਕਈ ਭੈਣ ਭਰਾ ਪੁੱਛਦੇ ਕਿ ਮੈਡਮ ਪੇਮੈਂਟ ਕਿਵੇਂ ਦੇਣੀ ਹੈ। ਹੁਣ ਤੁਹਾਨੂੰ ਸਾਰਾ ਪ੍ਰੋਸੈਸ ਸਮਝ ਲੱਗ ਗਿਆ ਹੋਊਗਾ ਵੀ ਜੇ ਤੁਸੀਂ ਕੋਈ ਵੀ ਚੀਜ਼ ਸਾਡੇ ਕੋਲ ਮੰਗਾਉਣੀ ਆ, ਉਹ ਸਾਡੇ ਜਿਹੜੇ ਵੀਡੀਓ ਦੇ ਵਿੱਚ ਦਿੱਤਾ ਨੰਬਰ ਆ, ਉਹਦੇ WhatsApp ਦੇ ਵਿੱਚ ਤੁਸੀਂ ਉਸ ਚੀਜ਼ ਨੂੰ ਸੈਂਡ ਕਰ ਦੇਣਾ ਕਿ ਸਾਨੂੰ ਇੰਨੇ ਕਿਲੋ ਆ ਜਿਹੜੀ ਚੀਜ਼ ਚਾਹੀਦੀ ਆ, ਆਪਣਾ ਜਿਹੜਾ ਫੁੱਲ ਐਡਰੈਸ ਸੈਂਡ ਕਰ ਦੇਣਾ ਵਾ, ਫਿਰ ਆਪਣੀ ਜਿਹੜੀ ਪੇਮੈਂਟ ਪਾ ਕੇ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ, ਕਿਉਂਕਿ ਕਈ ਭੈਣ ਭਰਾਵਾਂ ਨੇ ਨਾ ਇਦਾਂ ਸਕਰੀਨਸ਼ਾਟ ਸੈਂਡ ਨਹੀਂ ਕੀਤਾ, ਫਿਰ ਆਪਾਂ ਨੂੰ ਸਮਝ ਨਹੀਂ ਲੱਗਦੀ ਕਿ ਉਹਨਾਂ ਨੇ ਪੇਮੈਂਟ ਕਰ ਚੁੱਕੇ ਕਿ ਨਹੀਂ ਕਰ ਚੁੱਕੇ। ਮੈਂ ਉਹੀ ਆਰਡਰ ਲਿਖ ਦਿੰਦੀ ਹਾਂ, ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਰਜਿਸਟਰ ਪਿਆ ਵੀ ਜਿਹਨੇ ਆਪਾਂ ਨੂੰ ਪੇਮੈਂਟ ਸੈਂਡ ਕਰ ਦਿੱਤੀ ਹੋਵੇ ਜਾਂ ਸਕਰੀਨਸ਼ਾਟ ਸੈਂਡ ਕਰ ਦਿੱਤਾ ਹੋਵੇ। ਸੋ ਇਹ ਜਿਹੜਾ ਆਪਾਂ ਮੁਰੱਬੇ ਦੇ ਫਾਇਦੇ ਤੁਹਾਨੂੰ ਦੱਸਦੇ ਆ, ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਆ। ਮੁਰੱਬੇ ਤੇ ਔਲੇ ਦੇ ਤੇ ਫਾਇਦੇ ਫਾਇਦੇ ਦੀ ਚਾਹਣੀ ਦੇ ਵੀ ਬਹੁਤ ਫਾਇਦੇ ਆ, ਕਿਉਂਕਿ ਇਹਦੇ ਵਿੱਚ ਸ਼ੁੱਧ ਦੇਸੀ ਗੁੜ ਆ ਤੇ ਨਾਲ ਇਹਦੇ ਵਿੱਚ ਹੈਗਾ ਜੀ ਕੇਸਰ। ਸੋ ਉਹਦੇ ਜਿਹੜੇ ਫਾਇਦੇ ਹੁੰਦੇ ਆ ਬਹੁਤ ਹੀ ਜ਼ਿਆਦੇ। ਜਿਹੜਾ ਕੇਸਰ ਆਪਾਂ ਦੁੱਧ ਦੇ ਵਿੱਚ ਘੋਲ ਕੇ ਬੱਚਿਆਂ ਨੂੰ ਦਿੰਦੇ ਆ ਤੇ ਇਹਦੇ ਵਿੱਚ ਆਲਰੇਡੀ ਸਾਰਾ ਕੁਝ ਹੈਗਾ। ਜਦੋਂ ਤੁਹਾਡੇ ਔਲੇ ਖਤਮ ਹੋ ਜਾਣ, ਜਿਹੜੀ ਖੰਡ ਵਾਲੀ ਚਾਹਣੀ ਆ ਉਹਨੂੰ ਤੁਸੀਂ ਦੇਖਦੇ ਹੋ ਵੀ ਅਸੀਂ ਕੀ ਕਰੀਏ, ਜਿਹੜੀ ਇਹਦਾ ਕੋਈ ਆਪਣਾ ਕੋਈ ਕੰਮ ਨਹੀਂ ਹੈਗਾ, ਆਪਾਂ ਉਹਨੂੰ ਸੁੱਟ ਦਿੰਦੇ ਆ। ਪਰ ਇਹ ਚਾਹਣੀ ਦੇ ਵੀ ਬਹੁਤ ਫਾਇਦੇ ਆ। ਇਹਦੇ ਵਿੱਚ ਦੇਸੀ ਗੁੜ ਆ, ਨਾਲ ਹੈਗਾ ਜੀ ਇਹਦੇ ਕੇਸਰ। ਤੁਸੀਂ ਇਸ ਚਾਹਣੀ ਦਾ ਵੀ ਇਸਤੇਮਾਲ ਕਰ ਸਕਦੇ ਹੋ। ਕਿਸ ਤਰ੍ਹਾਂ ਕਰ ਸਕਦੇ ਹੋ? ਤੁਸੀਂ ਆਪਣੇ ਬੱਚਿਆਂ ਨੂੰ ਚਾਹੇ ਤੁਸੀਂ ਆਪ ਜਦੋਂ ਤੁਸੀਂ ਦੁੱਧ ਪੀਂਦੇ ਹੋ ਤੇ ਇੱਕ ਚਮਚ ਇਹਦਾ ਚੀਨੀ ਦੀ ਜਗ੍ਹਾ ਤੇ ਤੁਸੀਂ ਇਹਦਾ ਪਾ ਕੇ ਤੇ ਤੁਸੀਂ ਉਹ ਘੋਲ ਕੇ ਪੀ ਲੈਣਾ। ਇਹਦੇ ਬਹੁਤ ਜ਼ਿਆਦਾ ਫਾਇਦੇ ਹੋਣਗੇ, ਨੁਕਸਾਨ ਤੁਹਾਨੂੰ ਕੋਈ ਨਹੀਂ ਹੋਊਗਾ। ਸੋ ਇਹ ਕਿਸ ਤਰ੍ਹਾਂ ਮੰਗਾਉਣਾ ਤੁਸੀਂ, ਉਹ ਵੀ ਆਪਾਂ ਤੁਹਾਨੂੰ ਦੱਸ ਦਿੱਤਾ ਵਾ। ਇਹਨਾਂ ਸਾਰਿਆਂ ਅਚਾਰਾਂ ਦਾ ਤੇ ਔਲੇ ਦਾ ਕਿੰਨਾ ਰੇਟ ਆ, ਕੀ ਇਹਨਾਂ ਦਾ ਪ੍ਰਾਈਸ ਆਪਾਂ ਨੂੰ ਪੈਂਦਾ, ਆਪਾਂ ਵੀਡੀਓ ਦੇ ਵਿੱਚ ਸਾਰੀ ਲਿਸਟ ਪਾ ਦਾਂਗੇ। ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਜਿਹੜੇ ਆਪਣੇ ਕੋਲ ਅਚਾਰ ਇਸ ਟਾਈਮ ਤਿਆਰ ਨੇ। ਆਪਣੇ ਕੋਲ ਹੈਗਾ ਜੀ ਇਕੱਲੇ ਔਲੇ ਦਾ ਅਚਾਰ ਤਿਆਰ, ਭਰਮਾ ਹਰੀ ਮਿਰਚ ਦਾ ਅਚਾਰ, ਭਰਮਾ ਲਾਲ ਮਿਰਚ ਦਾ ਅਚਾਰ, ਕਟਹਲ ਦਾ ਅਚਾਰ ਤੇ ਇਹ ਹੈਗਾ ਜੀ ਗਾਜਰ ਗੋਭੀ ਮਿਕਸ ਅਚਾਰ ਹੀ ਹੈ, ਪਰ ਇਹ ਸਪੈਸ਼ਲ ਆਪਣਾ ਤਿਆਰ ਕੀਤਾ ਗਿਆ ਵੀ ਕਿਸੇ ਨੇ ਇਹ ਕਿਹਾ ਸੀ ਸਾਨੂੰ ਮਿਰਚ ਨਹੀਂ ਚਾਹੀਦੀ, ਆਪਾਂ ਬਿਨਾਂ ਮਿਰਚ ਤੋਂ ਤਿਆਰ ਕੀਤਾ। ਇਹ ਹੈਗਾ ਜੀ ਸਾਰਿਆਂ ਤੋਂ ਗੁਣਕਾਰੀ ਕਰੇਲੇ ਦਾ ਅਚਾਰ। ਜਿਹੜੇ ਮੇਰੇ ਭੈਣ ਭਰਾ ਸ਼ੂਗਰ ਦੇ ਨਾਲ ਗ੍ਰਸਤ ਨੇ, ਤੁਸੀਂ ਇਹਦਾ ਕਰੇਲੇ ਦਾ ਇਸਤੇਮਾਲ ਕਰ ਸਕਦੇ ਹੋ ਤੇ ਆਪਣੀ ਸ਼ੂਗਰ ਤੇ ਕੰਟਰੋਲ ਪਾ ਸਕਦੇ ਹੋ। ਤੇ ਇਹ ਹੈਗਾ ਜੀ ਗੋਡਿਆਂ ਦਾ ਇਲਾਜ ਸਭ ਤੋਂ ਵੱਡਾ ਅਦਰਕ ਤੇ ਲਸਣ ਦਾ ਅਚਾਰ, ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ, ਟੇਸਟ ਦੇ ਨਾਲ ਨਾਲ ਇਹਦੇ ਫਾਇਦੇ ਵੀ ਬਹੁਤ ਜ਼ਿਆਦਾ ਹੁੰਦੇ ਆ। ਇਹ ਆਪਾਂ ਤਿਆਰ ਕੀਤਾ ਜੀ ਲਸਣ ਕੱਲੇ ਦਾ ਅਚਾਰ।
ਇਹ ਜਿਹੜਾ ਅਚਾਰ ਖਾਣ ਦੇ ਨਾਲ ਤੁਹਾਨੂੰ ਕਦੀ ਵੀ ਅਟੈਕ ਵਗੈਰਾ ਦੀ ਜਿਹੜੀ ਪ੍ਰੋਬਲਮ ਆ, ਚਾਹੇ ਦਿਲ ਦੀ ਕੋਈ ਬਿਮਾਰੀ, ਉਹ ਬਿਲਕੁਲ ਨਹੀਂ ਲੱਗਦੀ। ਜਿਹੜਾ ਖੂਨ ਆ ਤੁਹਾਡਾ ਪਤਲਾ ਰਹੂਗਾ, ਗੋਡੇ ਤੇ ਚਾਹੇ ਜਿਹੜੇ ਮੋਢੇ ਵਗੈਰਾ ਕਈ ਕੁਛ ਦੁਖਦੇ ਨੇ, ਲੱਤਾਂ ਪੈਰ ਜਿਹੜੇ ਤੁਹਾਡੇ ਦੁਖਦੇ ਨੇ, ਉਹ ਬਿਲਕੁਲ ਠੀਕ ਹੋ ਜਾਣਗੇ ਜੇ ਤੁਸੀਂ ਇਹਦੀਆਂ ਦਸ ਪੰਦਰਾਂ ਕਲੀਆਂ ਸਵੇਰੇ ਸ਼ਾਮ ਆਪਣੇ ਖਾਣੇ ਦੇ ਵਿੱਚ ਸ਼ਾਮਲ ਕਰ ਲਓ। ਵੈਸੇ ਆਪਾਂ ਕੱਚਾ ਲਸਣ ਨਹੀਂ ਖਾ ਸਕਦੇ ਕਿਉਂਕਿ ਉਹਦੇ ਨਾਲ ਸਮੈਲ ਜਿਹੀ ਆਉਂਦੀ ਆ। ਇਹ ਲਸਣ ਨੂੰ ਜ਼ਿਆਦਾ ਭੁੰਨਿਆ ਨਹੀਂ ਜਾਂਦਾ, ਜੇ ਆਪਾਂ ਚੀਜ਼ ਭੁੰਨੀ ਉਹਦੇ ਵੀ ਫਾਇਦੇ ਖਤਮ ਹੋ ਜਾਂਦੇ ਆ, ਤੇ ਕੱਚੀ ਆਪਾਂ ਖਾ ਨਹੀਂ ਸਕਦੇ ਵੀ ਉਹਦੀ ਸਮੈਲ ਆਉਂਦੀ ਆ। ਸੋ ਇਹਨੂੰ ਅਚਾਰ ਨੂੰ ਜਿਹੜਾ ਜ਼ਿਆਦਾ ਭੁੰਨਿਆ ਨਹੀਂ ਜਾਂਦਾ, ਥੋੜਾ ਜਿਹਾ ਕੱਚਾ ਰੱਖਿਆ ਜਾਂਦਾ, ਇਹਦੇ ਨਾਲ ਸਮੈਲ ਤਾਂ ਨਹੀਂ ਆਉਂਦੀ ਤੇ ਫਾਇਦੇ ਤੁਹਾਨੂੰ ਜਿਹੜੇ ਫੁੱਲ ਮਿਲਦੇ ਆ। ਤੇ ਇਹ ਹੈਗਾ ਜੀ ਜਿਹੜਾ ਗਾਜਰ ਗੋਭੀ, ਤੇ ਇਹ ਵੀ ਮਿਕਸ ਅਚਾਰ ਆ, ਇਹ ਬਿਨਾਂ ਲਸਣ ਤੋਂ ਤਿਆਰ ਕੀਤਾ। ਕਿਸੇ ਭੈਣ ਦਾ ਆਪਾਂ ਨੂੰ ਫੋਨ ਆਇਆ ਸੀਗਾ ਕਿ ਉਹ ਵੈਸ਼ਨੂ ਮਾਤਾ ਨੂੰ ਮੰਨਦੇ ਨੇ, ਉਹ ਲਸਣ ਪਿਆਜ਼ ਬਿਲਕੁਲ ਇਸਤੇਮਾਲ ਨਹੀਂ ਕਰਦੇ, ਸੋ ਉਹਨਾਂ ਦਾ ਸਪੈਸ਼ਲ ਵੱਖਰਾ ਅਚਾਰ ਤਿਆਰ ਹੋਇਆ। ਤੇ ਬਾਕੀ ਇਹ ਸਾਰਾ ਮਿਕਸ ਅਚਾਰ ਹੀ ਇੱਧਰਲੇ ਪਾਸੇ, ਅੱਧਾ ਇਹਦੇ ਵਿੱਚ ਆਪਾਂ ਇਸਤੇਮਾਲ ਕਰ ਚੁੱਕੇ ਆ ਤੇ ਅੱਧਾ ਇਹ। ਹੁਣ ਤੁਸੀਂ ਕਹੋਗੇ ਵੀ ਅਸੀਂ ਤੁਸੀਂ ਕਹਿੰਦੇ ਜ਼ਿਆਦਾ ਅਚਾਰ ਨਹੀਂ ਪਾਉਂਦੇ, ਇਸ ਅਚਾਰ ਦੀ ਲਾਗਤ ਹੀ ਇੰਨੀ ਹੈ ਕਿ ਮੈਂ ਸੁਕਾ ਕੇ ਜੇ ਬਣਾਉਣੀ ਹੈ ਤੇ ਇਹ ਓਨਾ ਚਿਰ ਨੂੰ ਖਤਮ ਹੋ ਜਾਂਦਾ, ਕਿਉਂਕਿ ਇਹਨੂੰ ਸੁਕਾ ਕੇ ਬਣਾਇਆ ਜਾਂਦਾ। ਹੁਣ ਜਿਵੇਂ ਤੁਹਾਨੂੰ ਪਤਾ ਧੁੱਪਾਂ ਨਹੀਂ ਲੱਗੀਆਂ, ਸੋ ਇਸ ਕਰਕੇ ਮੈਨੂੰ ਥੋੜੀ ਜਿਹੀ ਕੁਆਂਟੀਟੀ ਇਹਦੀ ਵੱਧ ਬਣਾਉਣੀ ਪੈਂਦੀ ਹੈ ਕਿ ਹਰ ਕੋਈ ਭੈਣ ਭਰਾ, ਇਹ ਤਾਂ ਸਾਰੇ ਅਚਾਰਾਂ ਦੀ ਆਪੋ ਆਪਣੀ ਚੁਆਇਸ ਆ, ਪਰ ਇਹ ਖੱਟਾ ਮਿੱਠਾ ਜਿਹੜਾ ਗਾਜਰ ਗੋਭੀ ਦਾ ਅਚਾਰ ਆ, ਇਹ ਹਰ ਕੋਈ ਭੈਣ ਭਰਾ ਮੰਗਾਉਂਦਾ। ਸੋ ਇਹ ਸਾਰੇ ਅਚਾਰ ਆਪਣੇ ਕੋਲ ਤਿਆਰ ਨੇ ਜੀ, ਇਹ ਸੀਜ਼ਨਲ ਸਾਰੇ ਅਚਾਰ ਨੇ। ਤੇ ਇਹ ਮੁਰੱਬਾ ਵਾ, ਇਹ ਹਰ ਟਾਈਮ ਤੁਹਾਨੂੰ ਮਿਲਦਾ ਰਹੂਗਾ, ਕਿਉਂਕਿ ਅਸੀਂ ਜਿਵੇਂ ਹੁਣ ਸੀਜ਼ਨ ਜਾਣ ਵਾਲਾ ਤੇ ਅਸੀਂ ਜਿਹੜਾ ਖੁੱਲਾ ਮੁਰੱਬਾ ਬਣਾ ਕੇ ਰੱਖਣਾ, ਮੁਰੱਬਾ ਕਦੇ ਵੀ ਖਰਾਬ ਨਹੀਂ ਹੁੰਦਾ। ਸੋ ਇਹ ਜਿਹਦੇ ਕਿਸੇ ਨੂੰ ਚਾਹੀਦਾ ਹੋਵੇ ਗੁੜ ਵਾਲਾ ਔਲੇ ਦਾ ਮੁਰੱਬਾ ਤੇ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਜ਼ਿਆਦਾਤਰ ਇਹਦੀ ਜਿਹੜੀ ਲਾਗਤ ਆ, ਇਹ ਬਾਹਰਲੇ ਜਿਹੜੇ ਭੈਣ ਭਰਾ ਨਾ ਬਾਹਰਲੇ ਕੰਟਰੀਆਂ 'ਚ ਰਹਿੰਦੇ, ਕੋਈ ਅਮਰੀਕਾ, ਕੈਨੇਡਾ, ਉਹਨਾਂ ਨੂੰ ਔਲੇ ਦੇ ਫਾਇਦੇ ਦਾ ਬਹੁਤ ਹੀ ਜ਼ਿਆਦਾ ਸਮਝ ਆ, ਚਾਹੇ ਉਹਨਾਂ ਨੂੰ ਪਤਾ ਵੀ ਇਹ ਚੀਜ਼ ਖਾਣ ਦੇ ਨਾਲ ਸਾਡੇ ਬਹੁਤ ਜ਼ਿਆਦਾ ਸਰੀਰ ਨੂੰ ਫਾਇਦੇ ਮਿਲਣੇ ਨੇ, ਉਹ ਬਹੁਤ ਮੰਗਾਉਂਦੇ ਨੇ। ਕਈਆਂ ਦੇ ਤੇ ਪੰਜ ਪੰਜ ਛੇ ਛੇ ਕਿਲੋ ਦੇ ਆਰਡਰ ਆ ਵੀ ਚੁੱਕੇ ਨੇ ਕਿ ਮੈਡਮ ਅਸੀਂ ਫਰਵਰੀ ਚ ਆਉਣਾ, ਕਿਸੇ ਨੇ ਮਾਰਚ ਚ ਆਉਣਾ, ਵੀ ਅਸੀਂ ਇਹ ਜਿਹੜਾ ਔਲੇ ਦਾ ਮੁਰੱਬਾ ਲੈ ਕੇ ਜਾਣਾ। ਇਹਦਾ ਜਿਹੜੀ ਬਹੁਤ ਲਾਗਤ ਆ ਤੇ ਨਾਲ ਹੀ ਲਾਗਤ ਹੈਗੀ ਖੱਟੇ ਮਿੱਠੇ ਅਚਾਰ ਦੀ। ਸੋ ਤੁਹਾਨੂੰ ਜੇ ਹੋਰ ਵੀ ਕਿਸਮ ਦਾ ਸਾਡੇ ਕੋਲ ਅਚਾਰ ਚਾਹੀਦਾ ਹੋਵੇ ਤਾਂ ਤੁਸੀਂ ਆਰਡਰ ਤੇ ਸਾਡੇ ਕੋਲ ਤਿਆਰ ਕਰਾ ਸਕਦੇ ਹੋ। ਬਾਕੀ ਆਪਾਂ ਗਰਮੀਆਂ ਦੇ ਵਿੱਚ ਅੰਬ, ਢੇਊ, ਮਿਰਚ ਹਰੀ, ਚਾਹੇ ਜਿਵੇਂ ਲਾਲ ਮਿਰਚ ਛੋਟੀ ਹੁੰਦੀ ਉਹਦਾ ਵੀ ਜਿਹੜਾ ਅਚਾਰ ਤਿਆਰ ਕਰਾਂਗੇ। ਇੱਥੋਂ ਤੱਕ ਆਪਾਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਵਿੱਚ ਡੇਲਿਆਂ ਦਾ ਵੀ ਅਚਾਰ ਤਿਆਰ ਕੀਤਾ ਜਾਵੇ। ਮੈਂ ਜ਼ਰੂਰ ਮੰਗਾਉਂਗੀ, ਕਿਉਂਕਿ ਪਹਿਲਾਂ ਮੈਂ ਮੰਗਾਏ ਸੀ ਥੋੜੇ ਜਿਹੇ ਤੇ ਥੋੜੇ ਕੋਸਟਲੀ ਪੈਂਦੇ ਆ। ਜਦੋਂ ਸੀਜ਼ਨਲ ਹੋਣਗੇ ਨਾ, ਗਰਮੀਆਂ ਦੇ ਵਿੱਚ ਹੀ ਹੁੰਦੇ ਆ ਡੇਲੇ, ਤੇ ਉਹ ਵੀ ਆਪਾਂ ਅਚਾਰ ਤਿਆਰ ਕਰਾਂਗੇ। ਲਸੂੜੇ ਦੇ ਅਚਾਰ ਦਾ ਵੀ ਆਪਾਂ ਨੂੰ ਆਇਆ ਸੀ ਆਰਡਰ, ਉਹ ਵੀ ਆਪਾਂ ਤਿਆਰ ਕਰਾਂਗੇ। ਸੋ ਹਰ ਕਿਸਮ ਦਾ ਗਰਮੀਆਂ ਦੇ ਵਿੱਚ ਵੀ ਸੀਜ਼ਨਲ ਜਿਹੜਾ ਹੋਊਗਾ ਤੁਹਾਨੂੰ ਅਚਾਰ ਮਿਲ ਜਾਏਗਾ। ਬਾਕੀ ਹਰ ਕਿਸਮ ਦੀ ਪੰਜੀਰੀ ਆ, ਉਹ ਵੀ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਪਿੰਨੀਆਂ ਵਾ, ਗਜਰੇਲਾ ਵਾ, ਕੋਈ ਵੀ ਕਿਸਮ ਦੀ ਚੀਜ਼ ਆ ਤੁਸੀਂ ਉਹ ਸਾਡੇ ਕੋਲ ਮੰਗਾ ਸਕਦੇ ਹੋ। ਖੋਏ ਦੀ ਪਿੰਨੀ ਵੀ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਇੱਥੋਂ ਤੱਕ ਕਿ ਪਿਓਰ ਖੋਆ ਵੀ ਤੁਸੀਂ ਸਾਡੇ ਕੋਲ ਮੰਗਵਾ ਸਕਦੇ ਹੋ ਜੇ ਪੰਜਾਬ 'ਚ ਮੰਗਵਾਉਣਾ, ਕਿਉਂਕਿ ਬਾਹਰਲੇ ਭੈਣ ਭਰਾ ਇਹ ਸਾਰੀਆਂ ਚੀਜ਼ਾਂ ਮੰਗਦੇ ਹੋ, ਉਹਨਾਂ ਨੂੰ ਆਪਾਂ ਭੇਜਦੇ ਆ। ਸੋ ਇੱਕ ਭੈਣ ਦਾ ਅੱਜ ਮੈਨੂੰ ਕਮੈਂਟ ਆਇਆ ਸੀ ਕਿ ਮੈਡਮ ਮੇਥੇ ਦੀ ਪਿੰਨੀ ਜਿਹੜੀ ਆ ਉਹ ਨਹੀਂ ਤੁਸੀਂ ਬਣਾ ਕੇ ਵਿਖਾ ਰਹੇ। ਆਪਾਂ ਪਹਿਲਾਂ ਵੀਡੀਓ ਬਣਾਈ ਸੀ ਮੇਥਿਆਂ ਦੀ ਪੰਜੀਰੀ ਦੀ ਵੀ, ਤੇ ਉਹਦੀ ਆਪਾਂ ਪਿੰਨੀ ਵੀ ਬਣਾ ਸਕਦੇ ਹਾਂ। ਤੁਸੀਂ ਜੇ ਕਿਸੇ ਨੇ ਮੇਥਿਆਂ ਦੀ, ਅਲਸੀ ਦੀ ਕੋਈ ਵੀ ਪੰਜੀਰੀ ਸਾਡੇ ਕੋਲ ਮੰਗਾਉਣੀ ਹੋਵੇ ਤਾਂ ਮੰਗਾ ਸਕਦੇ ਹੋ। ਜਿਵੇਂ ਹੁਣ ਗਾਂਹ ਹੋਲੀਆਂ ਆ ਰਹੀਆਂ, ਕਈਆਂ ਨੂੰ ਸਕਿਨ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਹੈ ਨਾ, ਜਿਵੇਂ ਫੋੜੇ ਫਿੰਸੀਆਂ ਜਿਹੀਆਂ ਵੀ ਨਿਕਲਦੇ ਆ।
ਪੁਰਾਣੀਆਂ ਬੀਬੀਆਂ ਦੱਸਦੀਆਂ ਹੁੰਦੀਆਂ ਸੀ ਕਿ ਵੀ ਚਾਸਕੂ ਖਾਣਾ ਚਾਹੀਦਾ ਹੋਲੀਆਂ ਦੇ ਵਿੱਚ। ਸੋ ਚਾਸਕੂ ਦੀ ਪੰਜੀਰੀ ਵੀ ਸਾਡੇ ਕੋਲ ਤਿਆਰ ਹੋਊਗੀ, ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਸੋ ਇਹ ਸਾਰੇ ਸਮਾਨ ਤੋਂ ਇਲਾਵਾ ਆਪਾਂ ਜਿਹੜਾ ਮਿਕਸ ਅਨਾਜ ਹੁੰਦਾ ਵਾ, ਉਹਦਾ ਆਟਾ ਵੀ ਤਿਆਰ ਕਰਦੇ ਆ। ਉਹ ਵੀ ਬਹੁਤ ਭੈਣ ਭਰਾਵਾਂ ਦਾ ਆਪਾਂ ਨੂੰ ਆਰਡਰ ਆਇਆ ਸੀ ਕਿ ਮੈਡਮ ਸਾਨੂੰ ਭੇਜੋ, ਕਿਉਂਕਿ ਕਈਆਂ ਨੂੰ ਪੂਰੇ ਅਨਾਜ ਹੀ ਨਹੀਂ ਮਿਲਦੇ। ਆਪਾਂ ਹਰ ਇੱਕ ਅਨਾਜ ਦੀ ਪੂਰੀ ਸ਼ੁੱਧਤਾ ਦੇਖਦੇ ਆ, ਸਾਫ਼ ਸੁਥਰਾ ਉਹਨੂੰ ਕਰਦੇ ਆ ਤੇ ਫਿਰ ਉਹਦਾ ਆਪਾਂ ਆਟਾ ਤਿਆਰ ਕਰਦੇ ਆ। ਤੇ ਜੇ ਤੁਸੀਂ ਉਹ ਵੀ ਮੰਗਵਾਉਣਾ ਹੋਵੇ ਸਾਡੇ ਕੋਲ ਉਹ ਵੀ ਹੈਗਾ ਜੀ। ਦੂਸਰੀ ਗੱਲ ਆ ਕਿ ਸਾਡੇ ਕੋਲ Sarbloh ਦੇ ਬਰਤਨ ਵੀ, ਜਿਵੇਂ ਕਿ ਆਮ ਭੈਣਾਂ ਕਹਿੰਦੀਆਂ ਕਿ ਅਸੀਂ ਆਮ ਲੋਹੇ ਦੀ ਕੜਾਹੀ ਲੈ ਕੇ ਆਏ ਆ, ਉਹ ਸਾਡੀ ਬਹੁਤ ਜਲਦੀ ਕਾਲੀ ਹੋ ਜਾਂਦੀ ਆ। ਇੱਕ ਤੇ ਉਹ ਡਾਈ ਨਾਲ ਤਿਆਰ ਕੀਤੀ ਹੁੰਦੀ ਹੈ, ਇੱਕ ਉਹਦੇ ਵਿੱਚ ਪਹਿਲਾਂ ਪਾਲਿਸ਼ ਜੀ ਕੀਤੀ ਹੁੰਦੀ ਆ। ਪਰ ਆਪਣੇ ਕੋਲ ਜਿਹੜੇ ਆ ਉਹ ਪਿਓਰ ਜਿਹੜੇ Sarbloh ਦੇ ਭਾਂਡੇ ਆ ਉਹ ਮਿਲਣਗੇ। ਕਈ ਤਾਂ ਭੈਣ ਭਰਾ ਉਹਨਾਂ ਦੇ ਵੀ ਬਹੁਤ ਕਮੈਂਟ ਕਰਦੇ ਆ ਕਿ ਮੈਡਮ ਆਹ ਨਹੀਂ ਪਿਓਰ, ਉਹ ਨਹੀਂ ਪਿਓਰ। ਦੇਖੋ ਜਿੰਨੇ ਮੂੰਹ ਓਨੀਆਂ ਗੱਲਾਂ। ਸੋ ਆਪਣੇ ਕੋਲ ਜਿਹੜੇ ਦੇਖੋ ਭਾਂਡੇ ਹਰ ਕਿਸਮ ਦੇ ਮਿਲ ਸਕਦੇ ਆ। ਕੜਾਹੀਆਂ ਵੀ ਆਪਣੇ ਕੋਲ ਜਿਵੇਂ ਆਹ ਪਈਆਂ ਹੈਗੀਆਂ, ਇਹਦੀਆਂ ਕੜਾਹੀਆਂ ਵੀ ਹੈਗੀਆਂ। ਇਹ ਫਰਾਈ ਪੈਨ ਹੋ ਗਏ, ਜਿਵੇਂ ਕਿ ਤੁਸੀਂ ਤੜਕਾ ਵੀ ਲਾ ਸਕਦੇ ਹੋ। ਇਹ ਹੋ ਗਏ ਜੀ ਲੋਹੇ ਦੇ ਤਵੇ, ਇਹ ਬਹੁਤ ਭਾਰੇ ਨੇ। ਸੋ ਇਹਦੇ ਨਾਲ ਨਾਲ ਹਰ ਕਿਸਮ, ਕਈਆਂ ਨੂੰ ਜਿਵੇਂ ਆਏ ਕਮੈਂਟ ਕਿ ਮੈਡਮ ਸਾਨੂੰ ਚਮਚ ਚਾਹੀਦੇ ਆ, ਗਲਾਸ ਚਾਹੀਦੇ, ਕੌਲੇ, ਕਿਸੇ ਵੀ ਕਿਸਮ ਦਾ ਤੁਹਾਨੂੰ Sarbloh ਦਾ ਬਰਤਨ ਚਾਹੀਦਾ ਹੋਵੇ ਉਹ ਵੀ ਆਪਾਂ ਤੁਹਾਨੂੰ ਭੇਜ ਦਾਂਗੇ। ਤੇ ਦੂਜੀ ਗੱਲ ਹੈ ਕਿ ਤੌੜੀ, ਮਿੱਟੀ ਦੀ ਤੌੜੀ ਆਮ ਬਹੁਤ ਮੈਨੂੰ ਪਹਿਲਾਂ ਕਮੈਂਟ ਆਉਂਦੇ ਸੀ ਕਿ ਮੈਡਮ ਸਾਨੂੰ ਮਿੱਟੀ ਦੀ ਤੌੜੀ ਉਹ ਲੱਭਦੀ ਨਹੀਂ ਜਿਹੜੀ ਤੁਸੀਂ ਲੈ ਕੇ ਆਉਂਦੇ ਹੋ, ਅਸੀਂ ਕਿੱਥੋਂ ਲੈ ਕੇ ਆਈਏ ਕਿ ਜਿਹੜੀ ਸਾਡੀ ਉਹ ਤੌੜੀ ਆ ਉਹ ਗੈਸ ਤੇ ਵੀ ਚੱਲੇ ਤੇ ਚੁੱਲ੍ਹੇ ਤੇ ਵੀ ਚੱਲੇ ਤੇ ਟੁੱਟੇ ਵੀ ਨਾ। ਦੇਖੋ ਜੇ ਟੁੱਟਣ ਵਾਲੀ ਗੱਲ ਕਹਿੰਦੇ ਤਾਂ ਸਾਡੇ ਵਾਲੀ ਤੌੜੀ ਵੀ ਟੁੱਟੂਗੀ, ਬਸ ਉਹਨੂੰ ਵਰਤਣ ਦੇ ਤਰੀਕੇ ਥੋੜੇ ਜਿਹੇ ਹੁੰਦੇ ਆ ਵੀ ਤੌੜੀ ਤੁਸੀਂ ਜਿਹੜੀ ਲੈ ਕੇ ਆਓ, ਪਹਿਲੀ ਗੱਲ ਆ ਦੁਕਾਨ ਤੋਂ ਤੁਸੀਂ ਲੈ ਕੇ ਆਉਂਦੇ ਹੋ ਤੇ ਉਹਨੂੰ ਇਹ ਚੈੱਕ ਕਰਨਾ ਕਿ ਉਹ ਪੱਕੀ ਹੋਵੇ। ਦੂਜੀ ਗੱਲ ਆ ਕਿ ਉਹ ਜਿਹੜੀ ਤੌੜੀ ਆ ਏਦਾਂ ਬੀਕਾਨੇਰੀ ਹੋਣੀ ਚਾਹੀਦੀ ਆ। ਤੁਸੀਂ ਇਹ ਦੇਖ ਸਕਦੇ ਹੋ, ਇਹ ਆਪਣੇ ਕੋਲ ਤੌੜੀ ਆ ਬੀਕਾਨੇਰੀ, ਇਹ ਗੈਸ ਤੇ ਵੀ ਚੱਲਦੀ ਆ, ਵਿੱਚੋਂ ਇਹ ਹੁੰਦੀ ਆ ਵਾਈਟ, ਬਾਹਰੋਂ ਇਹਦੇ ਪ੍ਰਿੰਟ ਇਦਾਂ ਦਾ ਪਿਆ ਹੁੰਦਾ ਵਾ। ਇਹ ਆਪਾਂ ਪਛਾਣ ਤਾਂ ਕਰਾ ਰਹੇ ਹਾਂ ਕਿ ਜੇ ਭੈਣ ਭਰਾ ਨੇ ਕਿਤੇ ਬਾਹਰੋਂ ਲੈਣੀ ਹੋਵੇ ਤਾਂ ਬਾਹਰੋਂ ਵੀ ਲੈ ਸਕਦੇ ਹੋ ਤੇ ਸਾਡੇ ਕੋਲ ਵੀ ਇਹ ਤੁਸੀਂ ਮੰਗਵਾ ਸਕਦੇ ਹੋ ਤੌੜੀ। ਇਹਨੂੰ ਇਸਤੇਮਾਲ ਕਰਨ ਦਾ ਤਰੀਕਾ ਆਪਾਂ ਜਿਹੜਾ ਵਾ ਪਹਿਲਾਂ ਵੀਡੀਓ ਚੰਗੀ ਤਰ੍ਹਾਂ ਬਣਾ ਕੇ ਦੱਸਿਆ ਵਾ ਵੀ ਕੱਚੇ ਭਾਂਡੇ ਨੂੰ ਆਪਾਂ ਕਿਸ ਤਰ੍ਹਾਂ ਵਰਤਣਾ ਵਾ। ਤੇ ਬਾਕੀ ਕਈ ਭੈਣਾਂ ਕਹਿੰਦੀਆਂ ਟੁੱਟ ਗਈ, ਇਹਨੂੰ ਜਿਵੇਂ ਆਪਾਂ ਗਰਮ ਗਰਮ ਨੂੰ ਲਾ ਕੇ ਥੱਲੇ ਰੱਖ ਦਾਂਗੇ ਨਾ ਠੰਡੀ ਥਾਂ ਤੇ, ਤੇ ਇਹਨੇ ਤੜਕ ਕੇ ਟੁੱਟ ਹੀ ਜਾਣਾ ਵਾ। ਸੋ ਇਹਨੂੰ ਵਰਤਣ ਦੇ ਤਰੀਕੇ ਹੁੰਦੇ ਆ ਤਾਂ ਕਿ ਵੀ ਟੁੱਟੇ ਨਾ। ਸਾਡੇ ਕੋਲ ਪੰਜ ਪੰਜ ਛੇ ਛੇ ਸਾਲ ਹੋ ਗਏ ਆ ਜਿਹੜੀ ਤੌੜੀ ਅਸੀਂ ਵਰਤਦੇ ਆ। ਸੋ ਹੋਰ ਤੁਸੀਂ ਹੱਸੋਗੇ ਵੀ ਕੀ ਕਹਿੰਦੇ ਨੇ ਕਿ ਸਾਡੇ ਕੋਲ ਭੈਣ ਭਰਾ ਦੌਰੀ ਕੁੰਡੇ ਵੀ ਮੰਗਾ ਰਹੇ ਨੇ ਕਿ ਜਿਹਨੂੰ ਆਪਾਂ ਮਸਾਲਾ ਕੁੱਟਦੇ ਆ, ਕਿਉਂਕਿ ਕਈ ਭੈਣਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਪਿਆਰ ਆਪਾਂ ਨੂੰ ਕਰਦੀਆਂ ਨਾ, ਉਹ ਕਹਿੰਦੀਆਂ ਵੀ ਸੇਮ ਚੀਜ਼ ਅਸੀਂ ਜਿਹਦੀ ਦੇਦੀ ਦੀ ਤੁਸੀਂ ਵਰਤਦੇ ਹੋ ਉਹੀ ਅਸੀਂ ਵਰਤਣੀ ਆ। ਸੋ ਆਪਾਂ ਉਹ ਦੌਰੀ ਕੁੰਡਾ ਵੀ ਉਹਨਾਂ ਨੂੰ ਭੇਜਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜੇ ਉਹਨਾਂ ਤੱਕ ਪਹੁੰਚ ਜਾਵੇ ਤੇ ਵਧੀਆ ਗੱਲ ਆ। ਤੇ ਜਿਹੜੇ ਲਾਗੇ ਲਾਗੇ ਆਪਣੇ ਪੰਜਾਬ ਦੇ ਵਿੱਚ ਵਿੱਚ ਸ਼ਹਿਰ ਨੇ ਮੇਨ, ਤੁਸੀਂ ਉਹ ਸਾਰਾ ਕੁਝ ਸਾਡੇ ਕੋਲ ਮਿੱਟੀ ਦੇ ਬਰਤਨ ਵੀ ਮੰਗਾ ਸਕਦੇ ਹੋ ਵੀ ਆਪਾਂ ਬੱਸ ਰਾਹੀਂ ਉਹਨਾਂ ਨੂੰ ਹੀ ਭੇਜ ਦਿੰਦੇ ਹਾਂ, ਚਾਹੇ ਉਹ ਲੋਹੇ ਦੇ ਬਰਤਨ ਹੋਣ ਚਾਹੇ ਮਿੱਟੀ ਦੇ ਬਰਤਨ ਹੋਣ। ਹੁਣ ਆਪਾਂ ਤੁਹਾਨੂੰ ਸਾਰਾ ਦੱਸ ਦਿੱਤਾ ਕਿ ਸਾਡੇ ਕੋਲ ਕਿਹੜਾ ਕਿਹੜਾ ਸਮਾਨ ਤੁਸੀਂ ਲੈ ਸਕਦੇ ਹੋ। ਉਹ ਪੰਜੀਰੀ ਹੋ ਗਈ, ਪਿੰਨੀਆਂ ਹੋ ਗਈਆਂ, ਖੋਆ ਹੋ ਗਿਆ, ਗਜਰੇਲਾ ਹੋ ਗਿਆ, ਹਰ ਕਿਸਮ ਦਾ ਅਚਾਰ ਹੋ ਗਿਆ ਤੇ ਔਲੇ ਦਾ ਖਾਸ ਕਰਕੇ ਗੁੜ ਵਾਲਾ ਮੁਰੱਬਾ ਹੋ ਗਿਆ, ਮਿੱਟੀ ਦੇ ਬਰਤਨ ਹੋ ਗਏ ਚਾਹੇ ਲੋਹੇ ਦੇ ਬਰਤਨ ਹੋ ਗਏ ਤੇ ਮਿਕਸ ਹੋ ਗਿਆ ਜੀ ਅਨਾਜ। ਇਹ ਸਾਰਾ ਸਮਾਨ ਜਿਹੜਾ ਆਪਾਂ ਸੇਲ ਕਰਦੇ ਹਾਂ।
ਜੇ ਤੁਹਾਨੂੰ ਕਿਸੇ ਭੈਣ ਭਰਾ ਨੂੰ ਚਾਹੀਦਾ ਹੋਵੇ ਤੇ ਤੁਸੀਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ ਉਹ ਘਰ ਬੈਠੇ ਮੰਗਵਾ ਸਕਦੇ ਹੋ। ਡਿਲੀਵਰੀ ਜਿਹੜੀ ਆ ਉਹ ਬਿਲਕੁਲ ਆਪਾਂ ਫ੍ਰੀ ਰੱਖੀ ਆ। ਕਈ ਭੈਣ ਭਰਾ ਕਹਿੰਦੇ ਨੇ ਕਿ ਮੈਡਮ ਇੰਨਾ ਖਰਚਾ ਪੈ ਜਾਂਦਾ, ਓਨਾ ਖਰਚਾ ਪੈ ਜਾਂਦਾ। ਤੁਸੀਂ ਇਹ ਵੀ ਦੇਖੋ ਕਿ ਮੈਂ ਉਹ ਮਿਹਨਤ ਕਰਕੇ ਉਹ ਚੀਜ਼ ਜਿਹੜੀ ਸਾਫ਼ ਸੁਥਰੇ ਤਰੀਕੇ ਨਾਲ ਬਣਾਉਣੀ ਆ, ਫਿਰ ਤੁਹਾਡੇ ਤੱਕ ਪਹੁੰਚਾਉਣੀ ਆ, ਮੇਰਾ ਵੀ ਤਾਂ ਖਰਚਾ ਲੱਗ ਰਿਹਾ। ਮੈਂ ਕਿਹੜਾ ਵੀ ਕੋਈ ਏਦਾਂ ਵੀ ਮੈਂਬਰਸ਼ਿਪ ਰੱਖੀ ਆ ਵੀ ਉਹ ਮੇਰਾ ਘਰੇ ਜਾ ਕੇ ਦੇ ਆਉਣਗੇ। ਕਈ ਭੈਣ ਭਰਾ ਕਹਿਣਗੇ ਕਿ ਅਸੀਂ ਜੀ ਪੇਮੈਂਟ ਪਹਿਲਾਂ ਨਹੀਂ ਪਾਉਣੀ, ਜਿਹੜਾ ਬੰਦਾ ਦੇਣ ਆਊਗਾ ਉਹਨੂੰ ਅਸੀਂ ਦਵਾਂਗੇ। ਇਹ ਸਮਝਣ ਵਾਲੀ ਗੱਲ ਆ ਕਿ ਮੈਂ ਇੱਕ ਘਰ ਦਾ ਇਹ ਆਪਣਾ ਕੰਮ ਲੈ ਲਓ, ਬਿਜ਼ਨਸ ਲਾ ਲਓ, ਸ਼ੁਰੂ ਕੀਤਾ ਹਨਾ। ਇਹਨੂੰ ਸਾਫ਼ ਸੁਥਰੇ ਤਰੀਕੇ ਨਾਲ ਮੈਂ ਚੀਜ਼ ਜਿਹੜੀ ਦੇਸੀ ਤਰੀਕੇ ਨਾਲ ਤੁਹਾਨੂੰ ਬਣਾ ਕੇ ਉਹ ਮੈਂ ਪ੍ਰਾਈਵੇਟ ਕੋਰੀਅਰ ਵਾਲੇ ਨੂੰ ਦੇਣੀ ਹੁੰਦੀ ਹੈ ਤੇ ਉਹਨਾਂ ਨੇ ਗਾਂਹ ਦੀ ਗਾਂਹ, ਜਿਵੇਂ ਮੰਨ ਲਓ ਕਿ ਆਪਾਂ ਚਿੱਠੀ ਡਾਕ ਘਰ ਦੇ ਆਉਂਦੇ ਆ ਤੇ ਉਹਨਾਂ ਨੇ ਗਾਂਹ ਦੀ ਗਾਂਹ ਜਿਹੜੇ ਦੇ ਕੇ ਆਉਣੀ ਆ। ਸੋ ਇਸ ਕਰਕੇ ਆਪਾਂ ਪੇਮੈਂਟ ਪਹਿਲਾਂ ਲੈਂਦੇ ਆ ਤਾਂ ਕਿ ਉਹ ਇੱਕ ਤੇ ਇਹ ਹੋ ਜਾਏ ਵੀ ਪੱਕਾ ਵੀ ਆਪਣੇ ਕੋਲ ਨਾ ਸਮਾਨ ਲੈਣਾ, ਕਿਉਂਕਿ ਸਟਾਰਟਿੰਗ ਦੇ ਵਿੱਚ ਕਈ ਭੈਣ ਭਰਾਵਾਂ ਦੇ ਨਾ ਮੈਂ ਜਿਵੇਂ ਸਮਝ ਲਓ ਵੀ ਆਪਾਂ ਵਿਸ਼ਵਾਸ ਕਰ ਲੈਂਦੇ ਵੀ ਜਿੱਦਾਂ ਦੇ ਅਸੀਂ ਉਦਾਂ ਦੇ ਉਹ ਅਗਲੇ ਹੋਣਗੇ, ਫਿਰ ਉਹ ਸਮਾਨ ਬਣਾ ਲੈਂਦੇ ਨੇ। ਜਦੋਂ ਅਸੀਂ ਫੋਨ ਕਰਕੇ ਉਹਨਾਂ ਨੂੰ ਕਹਿੰਦੇ ਆ ਕਿ ਤੁਹਾਡਾ ਸਮਾਨ ਤਿਆਰ ਆ, ਫਿਰ ਕਹਿ ਦਿੰਦੇ ਕਿ ਮੈਡਮ ਨਹੀਂ, ਸਾਡੀ ਨਾ ਸਲਾਹ ਬਦਲ ਗਈ, ਅਸੀਂ ਕੈਂਸਲ ਕਰ ਦਿੱਤਾ। ਦੇਖੋ ਮੇਰੀ ਕਿਹੜੀ ਕੋਈ ਦੁਕਾਨ ਆ ਕਿ ਮੈਂ ਸੇਲ ਲਾ ਦੂੰਗੀ, ਬਾਹਰ ਜਾ ਕੇ ਵੀ ਵੇਚ ਦੂੰਗੀ। ਮੈਂ ਤਾਂ ਉਹੀ ਸਮਾਨ ਆ, ਤੁਸੀਂ ਦੇਖ ਸਕਦੇ ਹੋ ਇੰਨੇ ਇੰਨੇ ਅਚਾਰ ਹੀ ਆਪਾਂ ਤਿਆਰ ਕਰਦੇ ਆਰਡਰ ਤੇ। ਜਿਵੇਂ ਆਰਡਰ ਆਉਂਦਾ ਕਿਸੇ ਦਾ, ਪੇਮੈਂਟ ਪੈਂਦੀ ਆ, ਮੰਨ ਲਓ ਸਿੱਧਾ ਵੀ ਉਹਦੇ ਪੈਸੇ ਲੈ ਕੇ ਜਾ ਕੇ ਆਪਾਂ ਸਮਾਨ ਲਿਆ ਕੇ ਤੇ ਉਹੀ ਤਿਆਰ ਕਰਕੇ ਆਪਾਂ ਅਗਲੇ ਨੂੰ ਭੇਜਣਾ ਹੁੰਦਾ। ਸੋ ਥੋੜਾ ਜਿਹਾ ਇਸ ਚੀਜ਼ ਤੇ ਵਿਸ਼ਵਾਸ ਕਰੋ, ਬਾਕੀ ਵਿਸ਼ਵਾਸ ਤੇ ਹੀ ਇਹ ਜਿਹੜੀ ਆਰਡਰ ਵਗੈਰਾ ਤੁਸੀਂ ਸਾਡੇ ਤੋਂ ਮੰਗਾ ਸਕਦੇ ਹੋ। ਮੈਂ ਹਰ ਇੱਕ ਭੈਣ ਭਰਾ ਨੂੰ ਕਹਿੰਦੀ ਹੁੰਦੀ ਜਿਹੜੇ ਨਵੇਂ ਆਉਂਦੇ ਨੇ, ਮੈਨੂੰ ਫੋਨ ਕਰਦੇ ਨੇ ਕਿ ਮੈਡਮ ਸਾਨੂੰ ਕਿਵੇਂ ਵਿਸ਼ਵਾਸ ਹੋ ਕਿ ਤੁਸੀਂ ਸਾਨੂੰ ਚੀਜ਼ ਪਹੁੰਚਾ ਦੋਗੇ ਹਨਾ। ਆਪਾਂ ਉਹਨਾਂ ਨੂੰ ਇਹ ਦੱਸ ਦਿੰਦੇ ਆ ਕਿ ਤੁਸੀਂ ਜਿਹੜਾ ਮੇਰਾ ਢਾਈ ਤਿੰਨ ਸਾਲ ਤੋਂ YouTube ਤੇ ਮੈਂ ਕੰਮ ਕਰ ਰਹੀ ਹਾਂ, ਰਿਕਾਰਡ ਤੁਸੀਂ ਦੇਖ ਲਓ। ਜੇ ਤੁਹਾਨੂੰ ਉਹ ਯਕੀਨ ਆਉਂਦਾ, ਮੇਰੇ ਤੇ ਵਿਸ਼ਵਾਸ ਹੁੰਦਾ ਵੀ ਮੈਂ ਹਾਂ ਇਹ ਚੀਜ਼ ਤੁਹਾਨੂੰ ਭੇਜ ਸਕਦੀ ਹਾਂ, ਚਾਹੇ ਤਾਂ ਮੈਂ ਠੱਗੀ ਨਹੀਂ ਕਰ ਸਕਦੀ ਤੁਹਾਡੇ ਨਾਲ, ਤੇ ਤੁਸੀਂ ਸਾਨੂੰ ਆਰਡਰ ਦਿਓ, ਅਦਰਵਾਈਜ਼ ਤੁਸੀਂ ਸਾਨੂੰ ਆਰਡਰ ਨਾ ਦਿਓ। ਸੋ ਇਹ ਜਿਹੜੀ ਸਿੱਧੀ ਸਾਫ਼ ਗੱਲ ਆ ਆਪਣੀ ਵੀ ਜੇ ਤੁਹਾਨੂੰ ਮੇਰੇ ਤੇ ਵਿਸ਼ਵਾਸ ਆ ਤੇ ਤੁਸੀਂ ਇਹ ਸਾਰਾ ਸਮਾਨ ਸਾਡੇ ਤੋਂ ਮੰਗਾ ਸਕਦੇ ਹੋ। ਨਾਲੇ ਹਾਂ, ਜਿਹੜੀ ਤੁਸੀਂ ਆਪਾਂ ਉਹ ਪਾਈ ਸੀਗੀ ਇੰਡਕਸ਼ਨ ਚੁੱਲ੍ਹੇ ਦੀ, ਉਹ ਹੁਣ ਕਈ ਭੈਣ ਭਰਾ ਕਹਿੰਦੇ ਕਿ ਮੈਡਮ ਜਿਹੜਾ ਤੁਸੀਂ ਲਿਆ ਕੇ ਸਾਨੂੰ ਦਿਓਗੇ, ਉਹੀ ਵਿਸ਼ਵਾਸ ਵਾਲੀ ਗੱਲ ਆ ਕਿ ਸਾਨੂੰ ਪਤਾ ਨਹੀਂ ਉਹ ਠੱਗ ਨਾ ਲੈਣ ਜਾਂ ਕੁਛ ਵੀ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਤੁਸੀਂ ਉਹਨਾਂ ਕੋਲ ਵੀ ਮੰਗਾ ਸਕਦੇ ਹੋ। ਜੇ ਤੁਸੀਂ ਸਾਡੇ ਕੋਲ ਮੰਗਾਉਣਾ ਚਾਹੁੰਦੇ ਤਾਂ ਤੁਸੀਂ ਸਾਨੂੰ ਫੋਨ ਕਰਕੇ ਉਹ ਵੀ ਮੰਗਾ ਸਕਦੇ ਹੋ। ਉਹਦੇ ਵਿੱਚ ਹੋਰ ਵੀ ਦੋ ਨਵੇਂ ਮਾਡਲ ਆਏ ਆ, ਬਹੁਤ ਹੀ ਜ਼ਿਆਦਾ ਉਹਦਾ ਵੀ ਫਾਇਦਾ ਵਾ। ਕਈ ਸਵਾਲ ਜਵਾਬ ਕਰਦੇ ਆ ਕਿ ਬਿਜਲੀ ਜ਼ਿਆਦਾ ਲੱਗੂਗੀ, ਆਹ ਹੋਊਗਾ ਜੇ, ਕੁਛ ਨਹੀਂ, ਨਾ ਉਹਦੇ ਵਿੱਚ ਕੋਈ ਕਰੰਟ ਪੈਂਦਾ ਵਾ, ਨਾ ਉਹਦੀ ਜ਼ਿਆਦਾ ਬਿਜਲੀ ਲੱਗਦੀ ਆ। ਉਹ ਵੀ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ, ਕਿਉਂਕਿ ਉਹਦੇ ਉੱਤੇ ਤੁਸੀਂ ਕੋਈ ਵੀ ਭਾਂਡਾ, ਜਿੰਨੇ ਭਾਂਡੇ ਪਏ ਮੇਰੇ ਕੋਲ, ਪਲਾਸਟਿਕ ਨੂੰ ਛੱਡ ਕੇ ਹਰ ਇੱਕ ਭਾਂਡਾ ਤੁਸੀਂ ਉੱਤੇ ਇਸਤੇਮਾਲ ਕਰ ਸਕਦੇ ਹੋ। ਤੌੜੀ ਵੀ, ਪਿੱਤਲ ਦੀ ਕੜਾਈ ਵੀ, ਲੋਹੇ ਦੀ ਕੜਾਈ ਵੀ, ਸਟੀਲ ਦੇ ਵੀ, ਕੋਈ ਵੀ ਭਾਂਡਾ ਤੁਸੀਂ ਉੱਤੇ ਇਸਤੇਮਾਲ ਕਰ ਸਕਦੇ ਹੋ। ਯਾਨੀ ਕਿ ਉਹਦੇ ਨਾਲ ਤੁਹਾਨੂੰ ਵੱਖਰਾ ਕੋਈ ਵੀ ਭਾਂਡਾ ਲਿਆਉਣ ਦੀ ਜ਼ਰੂਰਤ ਨਹੀਂ ਆ, ਇਹੋ ਹੀ ਤਵੇ ਤੁਸੀਂ ਉਹਦੇ ਤੇ ਇਸਤੇਮਾਲ ਕਰ ਸਕਦੇ ਹੋ। ਸੋ ਕੀਮਤ ਵੀ ਉਹਦੀ ਕੋਈ ਜ਼ਿਆਦਾ ਨਹੀਂ ਹੈ, ਪੱਚੀ ਸੌ ਰੁਪਇਆ ਉਹਨੂੰ ਘਰੇ ਪਹੁੰਚ ਆਪਾਂ ਕਰਦੇ ਹਾਂ। ਤੁਸੀਂ ਜੇ ਉਹ ਸਾਡੇ ਕੋਲ ਮੰਗਾਉਣੇ ਹੋਣ ਤੇ ਤੁਸੀਂ ਉਹ ਵੀ ਸਾਡੇ ਕੋਲ ਮੰਗਾ ਸਕਦੇ ਹੋ। ਇਹਨਾਂ ਅਚਾਰਾਂ ਦੇ ਵਿੱਚ ਕਿਸੇ ਵੀ ਕਿਸਮ ਦਾ ਤੁਹਾਨੂੰ ਅਚਾਰ ਚਾਹੀਦਾ ਹੋਵੇ ਤੇ ਆਪਾਂ ਨੂੰ ਆਰਡਰ ਤੁਸੀਂ ਦੇ ਕੇ ਅਚਾਰ ਮੰਗਾ ਸਕਦੇ ਹੋ। ਇਹ ਛੋਟੀ ਜਿਹੀ ਵੀਡੀਓ ਸੀ ਜਿਹੜੀ ਅੱਜ ਆਪਾਂ ਤਿਆਰ ਕੀਤੀ ਹੈ। ਬਾਕੀ ਭੈਣ ਭਰਾ ਬਹੁਤ ਜਿਹੜਾ ਮੈਨੂੰ ਕਮੈਂਟ ਆਉਂਦੇ ਨੇ ਮੇਰੇ ਕਮੈਂਟ ਬਾਕਸ ਦੇ ਵਿੱਚ ਕਿ ਮੈਡਮ ਸਾਨੂੰ ਬਹੁਤ ਫਿਕਰ ਹੁੰਦਾ ਕਿ ਤੁਸੀਂ ਵੀਡੀਓ ਨਹੀਂ ਪਾ ਰਹੇ, ਸੋ ਉਹਨਾਂ ਤੋਂ ਆਪਾਂ ਮਾਫੀ ਮੰਗਦੇ ਹਾਂ। ਆਪਾਂ ਹੌਲੀ ਹੌਲੀ ਰੂਟੀਨ 'ਚ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੈਂ ਤੁਹਾਨੂੰ ਪਤਾ ਕੱਲੀ ਹੁੰਨੀ ਆ, ਕੱਲੀ ਨੇ ਇਹ ਸਾਰਾ ਸਮਾਨ ਵੀ ਕਰਨਾ, ਵੀਡੀਓ ਵੀ ਤਿਆਰ ਕਰਨੀ, ਬੱਚੇ ਵੀ ਦੇਖਣੇ, ਬਹੁਤ ਜ਼ਿਆਦਾ ਕੰਮ ਹੋ ਜਾਂਦਾ। ਇੱਕ ਦਿਨ ਛੋਟੇ ਸੀਗੇ, ਹੁਣ ਜਿਵੇਂ ਜਿਵੇਂ ਆਪਣੇ ਦਿਨ ਜਿਹੜੇ ਖੁੱਲਦੇ ਜਾਣਗੇ ਤੇ ਆਪਣਾ ਜਿਹੜਾ ਵਾ ਉਹ ਟਾਈਮ ਲੱਗੂਗਾ ਤੇ ਆਪਾਂ ਜ਼ਰੂਰ ਵੀਡੀਓ ਤਿਆਰ ਕਰਿਆ ਕਰਾਂਗੇ। ਕਈ ਭੈਣ ਭਰਾ ਤੇ ਕਹਿੰਦੇ ਮੈਡਮ ਸਾਨੂੰ ਤੁਸੀਂ ਉਦਾਸ ਹੀ ਕਰ ਦਿੱਤਾ। ਉਦਾਸ ਨਾ ਹੋਵੋ ਜੀ, ਆਪਾਂ ਜ਼ਰੂਰ ਵੀਡੀਓ ਤਿਆਰ ਕਰਾਂਗੇ। ਸੋ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਮੈਨੂੰ ਤੇ ਮੇਰੀ ਇੰਨੀ ਫਿਕਰ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਿਓ, ਕਿਉਂਕਿ ਜਿਵੇਂ ਕਿਸੇ ਇੱਕ ਨੇ ਮੇਰੀ ਵੀਡੀਓ ਵੇਖੀ ਨਾ, ਦੂਜੇ ਦੇ ਨਾਲ ਉਹਨੂੰ ਸ਼ੇਅਰ ਕਰ ਦਿੱਤੀ ਤੇ ਉਹਨੂੰ ਵੀ ਇਸ ਚੀਜ਼ ਦੀ ਸਾਰੀ ਜਾਣਕਾਰੀ ਹੋ ਜਾਣੀ ਵੀ ਕਿਹੜਾ ਆਪਾਂ ਸਮਾਨ ਸ਼ੁੱਧ ਤੇ ਸਾਫ਼ ਤਰੀਕੇ ਨਾਲ ਤਿਆਰ ਕੀਤਾ ਹੋਇਆ ਘਰੇ ਬੈਠੇ ਮੰਗਵਾ ਸਕਦੇ ਆ। ਸੋ ਬਾਹਰਲੇ ਕੰਟਰੀਆਂ ਦੇ ਜਿਹੜੇ ਮੇਰੇ ਭੈਣ ਭਰਾ ਵਾ, ਉਹਨਾਂ ਵੀ ਆਪਣੇ ਰਿਸ਼ਤੇਦਾਰਾਂ ਨੂੰ ਗਾਂਹ, ਜਿਵੇਂ ਇੱਕ ਨਨਾਣ ਨੇ ਮੰਗਾਈ ਤੇ ਉਹਨੇ ਭਰਜਾਈ ਨੂੰ ਗਾਂਹ, ਭੈਣ ਨੇ ਗਾਂਹ, ਏਦਾਂ ਸਾਰੇ ਜਿਹੜੇ ਆ ਲੜੀ ਬਣਦੀ ਆ। ਸੋ ਜੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਮੇਰੀ ਵੀਡੀਓ ਸ਼ੇਅਰ ਕਰੋਗੇ ਤੇ ਉਹਦੇ ਵਿੱਚ ਮੈਨੂੰ ਵੀ ਫਾਇਦਾ ਤੇ ਤੁਹਾਨੂੰ ਵੀ ਫਾਇਦਾ, ਕਿਉਂਕਿ ਓਨੀ ਜਲਦੀ ਜਿਹੜੀ ਆ ਮੈਂ ਉਹ ਤੁਹਾਡੇ ਸਾਹਮਣੇ ਵੀਡੀਓ ਨਵੀਆਂ ਲੈ ਕੇ ਆਇਆ ਕਰੂੰਗੀ। ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਬੈਲ ਬਟਨ ਵੀ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਕਰਦੇ ਜੀ ਇੱਥੇ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਬਾਏ।